हां जी मुत्रोस सासर काल की हालचाल की ठीक ठाक चढ़ती चला जाए और सारे ठीक ठाक चढ़ती चला जाए ते आपा पहुंच गए जी अपनी डिलीवरी ਦੇ ਉੱਤੇ ਇੱਕ ਵੀ ਆਪਾਂ ਡਿਲੀਵਰੀ ਕਰਾਤੇ ਹੀ ਰਾਤੀ ਉਸੇ ਟਾਈਮ ਨਹੀਂ ਸੀ ਸ਼ੂਟ ਕਰਨਾ ਕਿਉਂਕਿ ਉਹ ਕਹਿੰਦੇ ਕਿ ਬਾਅਦ ਉਹਨਾਂ ਨੇ ਸਟਾਫ ਚੇਂਜ ਹੋਣਾ ਤਾਂ ਉਸ ਤੋਂ ਪਹਿਲਾਂ ਪਹਿਲਾਂ ਕਰ ਤਾ ਛੇਤੀ ਛੇਤੀ ਕੀਤਾ ਤੇ ਉਸ ਤੋਂ ਬਾਅਦ ਹੁਣ ਆਪਾਂ ਆ ਗਏ ਅਗਲੇ ਦਿਨ ਆਪਾਂ ਜਾ ਵਲੌਗ ਇਹਦੇ ਵਿੱਚ ਹੁਣ ਆਪਾਂ ਆ ਗਏ ਡਿਲੀਵਰੀ ਕਰਨ ਜਸਟ ਉਹ ਕਿਵੇਂ ਵੀ ਕਰਦੀ ਹਾਂ ਮੈਨੂੰ ਨਹੀਂ ਪਤਾ ਕਿ ਇਹਦੀ ਡਿਲੀਵਰੀ ਆ ਮੈਂ ਆਹ ਨਹੀਂ ਵੇਖਿਆ ਸਵਾਣ ਪਿੱਛੇ ਆ ਦੇਖਿਆ ਪਿੱਛਾ ਥੋੜਾ ਡਿੱਗ ਹੋ ਗਿਆ ਜਿਹੜੇ ਆਲੇ ਟਾਇਰ ਹੈ ਨਾ ਤੁਹਾਨੂੰ ਹੌਣਾ ਆਹ ਵਾਲੇ ਟਾਇਰ ਆਹ ਡਿੱਗ ਹੋ ਕੇ ਬਾਹਰ ਆ ਗਏ ਇਹਨਾਂ ਨੇ ਡਬਲ ਡਬਲ ਸਟੱਪਾ ਮਾਰ ਕੇ ਕਸ ਕੇ ਬਿਚਾ ਤਾ ਕਿ ਜਤਰਾ ਆ ਵਸ ਕਿਸ ਕੇ ਗਿਆ ਥਾ ਲੋ ਟਾਇਰ ਹੋ ਗਏ ਨਾ ਪਤਨ ਕਿਹੜਾ ਹੀ ਬੰਦਾ ਜਿਨੇ ਇੱਥੇ ਰਖਵਾਏ ਆ ਆ ਟਾਇਰ ਉਹ ਘੁਣ ਚੇ ਜੀ ਫਰੰਟ ਦੇ ਉੱਤੇ ਫਰੰਟ ਤੇ ਕਿੰਨੀ ਥਾਂ ਖਾਦੀ ਉੱਤਰ ਘੁਣ ਜੀ ਵੰਡੇ ਆਲੇ ਇਹਨਾਂ ਨੂੰ ਇਹਦੇ ਉੱਤੇ ਰਖੋਣਾ ਚਾਹੀਦਾ ਹੈ ਪਰ ਚਲੋ ਸਮ ਹਾਉ ਮੈਨੇਜ ਹੋ ਗਿਆ ਬਚਾਅ ਹੋ ਗਿਆ ਨੇ ਕੋਈ ਹੋਰ ਕੰਮ ਨਹੀਂ ਬਣਦਾ ਆਹ ਵਾਹੀ ਵੱਡੇ ਟਾਇਰ ਜਿਹੜੇ ਜਿਹੜੇ ਕੰਬਾਈਨ ਨੂੰ ਪੈਂਦੇ ਆ ਵੱਡੇ ਆ ਇਹ ਕਿੰਨੇ ਹਰ ਇੱਛਾ ਲੱਗਿਆ ਇਹਨਾਂ ਦੇ ਆਏ ਆ ਆਪਾਂ ਡਿਲੀਵਰੀ ਕਰਨ ਤੇ ਇਹਨਾਂ ਦੀ ਡਿਲੀਵਰੀ ਕਰਕੇ ਫਿਰ ਆਪਾਂ ਇੱਥੋਂ ਨਾਲ ਦੇਣਾ ਕੱਲ੍ਹ ਵਾਸਤੇ ਪਣਾ ਆਪਣੇ ਕੋਲ ਲੌਗ ਬੁੱਕ ਹੋਣਾ ਕੋਈ ਫਿਰ ਸਟਾਰਟ ਹੋ ਗਈ ਆ ਕਿਉਂਕਿ ਆਪਾਂ 메ਜਰ ਬ੍ਰੇਕ ਲੈ ਲਈ ਆ ਆਪਣੇ ਕੋਲ ਸਿਰਫ ਇੱਕ ਅੱਧੇ ਘੰਟੇ ਦੀ ਬ੍ਰੇਕ ਆਪ ਨੂੰ ਐਡਜਸਟ ਕਰਨੀ ਪਣੀ ਕਿ ਤਰ੍ਹਾਂ ਕਿਤੇ ਪਰ ਉਹ ਵੀ ਆਪਾਂ ਕਰ ਲਾਂਗੇ ਕੋਈ ਨਾ ਹਿਸਾਬ ਨਾਲ ਕਿਉਂਕਿ ਆਪਣੀ ਬੁੱਕ ਸਟਾਰਟ ਹੋਈ ਸੀ ਦੁਪਹਿਰੇ 1 ਵਜੇ ਕੱਲ ਆ 1 ਵਜੇ ਸਟਾਰਟ ਕੀਤੀ ਤੇ ਉਹ ਸਾਮਣਾ ਪਰਜੈਸਟ ਕਰਕੇ ਬ੍ਰੇਕ ਤੇ ਫਿਰ ਆਪਾਂ ਤੇ ਜਿਹੜੀ ਆ ਢਾਕੇ ਦੀ ਬ੍ਰੇਕ ਆਪਣੀ 24 ਦੇ ਵਿੱਚ ਪੂਰੀ ਹੋ ਜੂਗੀ ਸੋ ਹੁਣ ਇਹ ਵੇਲੇ ਮੇਰੇ ਚੱਲ ਪਏ ਦੂਜੇ 24 ਘੰਟੇ ਪਹਿਲਿਆਂ ਦੇ ਨਾਲ ਇਹਦੇ ਬਾਰੇ ਤੁਹਾਨੂੰ ਪੂਰਾ ਦੱਸੂਗਾ ਬੁੱਕ ਦਾ ਕਿ ਕਿਹੜੇ ਹਿਸਾਬ ਨਾਲ ਬੁੱਕ ਦੇ ਵਿੱਚ ਹੀ ਚੱਲਦੇ ਆਵਰਸ ਕਿਉਂਕਿ ਆ ਚੀਜ਼ ਇੱਕ ਕੰਪਲਾਈਂਸ ਵਜ੍ਹਾ ਪੂਰੀ ਨਹੀਂ ਕਰ ਪਾਉਂਦੇ ਨਾ ਫਾਈਨ ਬੜੇ ਮੋਟੇ ਪੈਂਦੇ ਇਹ ਤੇ ਠੀਕ ਹੈ ਜੀ ਬਾਕੀ ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ ਹਾਂਜੀ ਉਹ ਪਾਉ ਫੌਗਲਿਫ ਨਾਲ ਲੱਗਾ ਤੇ ਫੌਗਲਿਫ ਚੜਦੇ ਅਗਲੇ ਬ੍ਰਿਜ ਤੇ ਤਰਦਾ ਹੁੰਦਾ ਓ ਐਂ ਕਰ ਚ ਫੜਦਾ ਤੇ ਚੀਜ਼ ਚੁੱਕੇ ਦਾ ਉਹ ਟੁੱਟ ਗਿਆ ਉਹ ਟਾਇਰ ਖਲੜ ਕੇ ਉਹ ਦੋਜੀ ਫੌਗਲਿਫ ਲੈ ਕੇ ਆਇਆ ਆ ਲੱਗਾ ਵੇਖੋ ਕਿ ਲੈਟ ਟਾਈਮ ਹੋਵੇ ਨਾ 9:30 ਦਾ ਕਹਿ ਇਹਨਾਂ ਨੇ 9 ਟੱਪ ਗਿਆ ਅੱਧਾ ਘੰਟਾ ਰਹਿ ਜਾ ਮੇਰੀ ਪਿਕਅਪ 3 ਵਜੇ ਆ ਡਰਾਈਵ ਮੇਰੀ ਪਿਕਅਪ ਨੂੰ ਹੈਗੀ ਆ 5:30 ਘੰਟੇ ਦੀ ਬੜਾ ਟਾਈ ਟਾਈਮ ਆ 3 ਵਜੇ ਨਾਲ ਵੇਰਾ ਉਸ ਬੰਦ ਕਰਕੇ ਚੱਲ ਜਾਣਾ ਐਸਐਸ ਪੀ ਨਾਲ ਲੱਗੇ ਰਹੇ ਮੇਰੇ ਕੋਲ ਤਾਂ ਟਾਈਮ ਦਾ ਪਹੁੰਚੇ ਨਹੀਂ ਜਾਣਾ ਉੱਥੇ ਫਿਰ ਪਿਕਅਪ ਅੱਜ ਹੋਣੀ ਨਹੀਂ ਪਿਕਅਪ ਬੇਨੇ ਹੁਣ ਕੀ ਹਿਸਾਬ ਦਾ ਬਣਦਾ ਜਾਂ ਟਾਈਮ ਨਾਲ ਫੋਨ ਕਰਕੇ ਕਹਿ ਦਿੰਨੇ ਆ ਭਈ ਤੂੰ ਜਾ ਟਰੱਕ ਰੀਕ ਕਰਕੇ ਤੇ ਭੇਜ ਦੇ ਕਿਉਂਕਿ ਨਹੀਂ ਤੇ ਆਪਣੇ ਕੋਲ ਪਿਕਅਪ ਕੀਤੀ ਨਹੀਂ ਜਾਣੀ ਟਾਈਮ ਨਾਲ ਇਰਕਾ ਦਾ ਰਾਣੀਓ ਚੱਲ ਕੇ ਨੱਚ ਰਿਹਾ ਕਰਾਈ ਚੋਪਰ ਖਾਣਾ ਕਰਦਾ ਠੀਕ ਹੈ ਜੀ ਮਿਲਦੇ ਆ ਤੁਹਾਨੂੰ ਇੱਕ ਰਿਓ ਖੋਲ ਦੀ ਬੱਕਰ ਜਰਾ 12 ਸਾਈਡ ਤੇ ਕਰਦੀ 12 ਲੱਗੇ ਜੇ ਸੈੱਟ ਕਰਕੇ ਫੇਰ ਕਰਦੇ ਜੀ ਹਾਂਜੀ ਚੱਲ ਪਏ ਆ ਜੀ ਕੰਪਨੀ ਤੋਂ ਬਾਹਰ ਨਿਕਲ ਲੱਗੇ ਆ ਲੇਟਰਕ ਹੁੱਕ ਕਰਨਾ ਤੇ ਜਾਣਾ ਜਿੱਥੋਂ ਮੈਂ ਕਰਦੀ ਪਿਕਅਪ ਉਹ ਬੰਦ ਹੋਣੇ 3 ਵਜੇ ਮੈਂ ਉੱਥੇ ਪਹੁੰਚਿਆ 5:00 ਵਜੇ ਮੈਨੂੰ ਤਾਂ ਹੀ ਲੱਗਦਾ ਕਿ ਅੱਜ ਜਿਹੜੀ ਆ ਕੀ ਪਿਕਅਪ ਹੋਊਗੀ ਕੋਈ ਟਾਈਮ ਸਲਟ ਹੈ ਹੀ ਨਹੀਂ ਹੋਣਾ ਦੇਖੋ ਕੰਨਾਸੇ ਟਾਈਮ ਬਹੁਤ ਘਟਿਆ ਬਾਕੀ ਚੱਲਦੇ ਆਂ ਚੱਲ ਕੇ ਵੇਹੜੇ ਆ ਕਿਸਾ ਬਣਦਾ ਤੇ ਠੀਕ ਹੈ ਵੀ ਮਿੱਤਰੋ ਮਿਲਦੇ ਆਂ ਦਾ ਵਰਾ ਦੇ ਉੱਤੇ ਦਾਦਾ ਫੁੱਕ ਕਰੀਏ ਟਰੱਕ ਨੂੰ ਤੇ ਫਿਰ ਨਿਕਲੀਏ ਇੱਥੋਂ ਰਾਜ ਡرائی ਪੈਣੀ ਖਾਲੀ ਟਰੱਕ ਹਿਲਦਾ ਤਾਂ ਆਪਣਾ ਬਿੱਡਾ ਤੇ ਚੱਕਰ ਨਿਕਾ ਹਿਲਦਾ ਆਪਾਂ ਸ਼ਾਲਾ ਮਾਰਦੇ ਚੜ ਜਣਾ ਦਾਦਾ ਉੱਤੇ ਤੇ ਠੀਕ ਹੈ ਭਾਈ ਮਿਲ ਗਏ ਤੁਹਾਨੂੰ ਰਾਹ ਦੇ ਵਿੱਚ ਦਾਦਾ ਫੁੱਕ ਕਰੀਏ ਤੇ ਨਿਕਲੀਏ ਇੱਥੋਂ ਫਿਰ ਔਰ ਗੱਡ ਮਿੱਤਰੋ ਹਾਂਜੀ ਆਜੋ ਤੁਹਾਨੂੰ ਹਾਂ ਇੱਕ ਚਾਹ ਹੁੱਕ ਦਾ ਕਰ ਲਿਆ ਆਪਾਂ ਟਰੱਕ ਹੁੱਕ ਵਗੈਰਾ ਕਰਕੇ ਰੈਡੀ ਆ ਤੇ ਬਸ ਆਪਾਂ ਚੱਲ ਪੈਣਾ ਹਨ ਹਨਾ ਬੜੇ ਜੱਟ ਮੇਰੀ ਅੱਖਾਂ ਦੇ ਵਿੱਚ ਆਉਣ ਡਿਆ ਏ ਟਰੈਕਟਰ ਜੋ ਮੈਂ ਸਵੈਰਦਾ ਆ ਰਾਤ ਨਹੀਂ ਹੈ ਗਈ ਸਵੇਰ ਹੀ ਆ ਗਿਆ ਸੀ ਮਨਾ ਮੈਂ ਜਾਣ ਤੋਂ ਪਹਿਲਾਂ ਕਰੀ ਇਹਦੀ ਵੀਡੀਓ ਜਲਦੀ ਬਣਾਉਣੀ ਆ ਕਰਾਇਆ ਉਹਦੇ ਪਿਛਲੇ ਬੰਨੇ ਵੇਖੋ ਤੇ ਟਰੈਕਟਰ ਵੇਖੋ ਦਾ ਤੇ ਕਰਾਇਆ ਜਿਹੜਾ ਉਹਦੇ ਪਿਛਲੇ ਬੰਨੇ ਲੱਗਾ ਅਹ ਜੱਡਾ ਇਹ ਟਰੈਕਟਰ ਉਹਦਾ ਤਗੜਾ ਕਰਾਇਆ ਹਾ ਉਹ ਵੀ ਸ਼ੇਟਰਾਂ ਵਾਲਾ ਆ ਲਓ ਸਹੀ ਹੈ ਜੀ ਬਾਕੀ ਪੌੜੀਆਂ ਕਿੰਨੀਆਂ ਲੱਗੀਆਂ 1 2 3 4 5 6 6 ਪੌੜੀਆਂ ਚੜ ਗਿਆ ਬੰਦਾ ਫਿਰ ਉਹ ਪਹਿਲੀ ਮੰਜ਼ਲ ਤੇ ਚੜਦਾ ਇਹ ਬਾਕੀ ਆ ਰਿਹਾ ਹੈ ਜੀ ਕੋ ਵੇਖਣ ਨੂੰ ਠੀਕ ਹੈ ਜੀ ਚੱਲਦੇ ਹੁਣ ਆਪਾਂ ਆਪਣਾ ਸਫਰਾਂ ਤੇ ਆਪਣੇ ਡਰਾਈਵ ਹੈਗੀ ਇੱਥੋਂ ਕੁਸ਼ਾ ਹੁਣਾ 8.5 ਘੰਟੇ ਵਿੱਚ ਤੁਹਾਨੂੰ ਲਾ ਕੇ ਚੱਲੋ ਤਕਰੀਬਨ 6 ਘੰਟੇ ਲੱਗ ਜਾਣੇ ਆ 6 ਘੰਟੇ ਦੇ ਅੰਦਰ ਤੱਕ ਪਹੁੰਚਾਂਗੇ ਜਾਂਦਿਆਂ ਨੂੰ ਮੇਰਾ ਹਸਬੰਦ ਹੋ ਜਾਣਾ ਜੇ ਤੁਹਾਨੂੰ ਪਿਕਅਪ ਕਰਨਾ ਹੈ ਤੋਂ ਅਰੇਂਜਮੈਂਟ ਕਰੰਦੇ ਆ ਕਿ ਕੁਛ ਨਾ ਕੁਛ ਹੋ ਜੇ ਉਹਦਾ ਤੇ ਪਿਕਅਪ ਦਾ ਕੋਰਨਰ ਕੋ ਸੌਟ ਆਊਟ ਹੋ ਜੇ ਬਾਕੀ ਚੱਲਦੇ ਚੱਲ ਕੇ ਤੁਹਾਨੂੰ ਮਿਲਦੇ ਹਾਂ ਰਾਹ ਦੇ ਵਿੱਚ ਹਾਂਜੀ ਆਪਾਂ ਪਹੁੰਚ ਗਏ ਤਲਿੰਪਟ ਇੱਥੇ ਮੰਗ ਕੇ ਫਰੈਸ਼ ਹੋ ਗਏ ਅੱਜ ਕੋਫੀ ਫੜਦੇ ਇੱਕ ਤੇ ਕੋਫੀ ਫੜ ਕੇ ਫਿਰ ਚਾਹੁੰਦੇ ਠੀਕ ਅੱਗੇ ਦੀ ਵੀਡੀਓ ਜਿਹੜੀ ਉਹ ਸਾਰੀਆਂ ਰਿਕਾਰਡ ਕਰਾਂਗੇ ਆਪਾਂ ਮੈਕ ਨਾਲ ਆ ਫਰਟਨ ਨੋਥੀ ਇੱਥੇ ਕਾਫਟਰ ਕੋਡਿੰਗ ਦਾ ਲੱਗੀ ਹੋਈ ਹੂ ਮਤਲਬ ਇਹਨਾਂ ਫਰਟਨ ਕੋਡ ਕਰਕੇ ਚੱਕੇ ਤੋਂ ਅੰਦਰ ਮਿਲਦੇ ਹੈ ਇਹ ਕਿਉਂ ਅੱਛਾ ਆਉਂਦੀ ਹੈ ਰੋਡ ਰੇਨ ਆਉ ਗਿਆ ਪਹਿਲਾ ਟਰੱਕ ਆਇਆ ਨਾਲ ਹੋ ਗਿਆ ਇੱਕ ਟ੍ਰੇਲਰ ਇਹ ਆ ਹੋ ਗਿਆ ਆ ਗਈ ਟੋਲੀ ਵਿਚ ਹਾਂ ਇਹਨੂੰ ਚੈੱਕ ਕਰ ਲਾ। ਦੇਖੀ। ਕਰੀਬਨ ਅ ਇੱਕ ਕਰੀਬਨ 10 ਕਿਲੋ ਫੋਟਾ ਪੀ ਡਬਲ ਲਾਉਂਗਾ। ਬਸ ਠੀਕ ਹੈ ਜੀ। ਬਰਦਰ ਤੁਹਾਨੂੰ ਉੱਤਰ ਚੱਲ ਕੇ ਕੈਮਰਾ ਰਿਕਾਰਡ ਕਰਦੇ ਮੈਂ ਆਪਣੇ। ਅੱਛਾ ਇਹ ਦੇਖਣਾ ਆ ਹੁੰਦਾ ਵਾ ਲੋ ਬਾਈ ਲੋ ਬਾਈ ਕਹਿੰਦੇ ਨੇ ওভারਸਾਈਜ਼ ਵਹੀਕਲਸ ਆਸੇ ਯੂਸ ਕਿਤੇ ਜਾਂਦਾ ਆਵळा ਹੁੰਦਾ ਇਹ ਵੀ ਜਾਣੀ ਦਾ ਕੁਛ ਆ ਜਿਹੜਾ ਬੋਲਦਾ ਹੈ ਹੈਵੀ ਸਪੈਕਟ੍ਰਾ ਕੋਲ ਇਹ ਦੇ ਨਾਲਾ ਇਹ ਬਹੁਤ ਬੋਥ ਹੈਵੀ ਵੀ ਚੱਕਦੇ ਪੋਰਟਾਟਰ ਕੋਈ ਹੈ ਕਿ ਕਾਰਪਟੇਲੇ ਕਿਹੜਾ ਹੈ ਸਤੁਤ ਇਹ ਸਮਝਾਣਾ ਆਹ ਜਨਮ ਇੱਕ ਮੋਟਰ ਰੱਖ ਆਹ ਨੰਬਰ ਮੋਟਰ ਦਾ ਕਹਦਾ ਵਾ ਕਸਟਨ ਸਟਾਕ ਉਹਦਾ ਕਿੱਥੇ ਤੇਰੀ ਆਗੇ ਜੇ ਆਪਾਂ ਆਪਣੇ ਟ੍ਰੈਕੇ ਤੇ ਲੱਗੇ ਇੰਤੋਂ ਆਪਾਂ ਚੱਲਦੇ ਆਪਨੇ ਟਿਕਾ ਬਾਵਲੋਂ ਪਾਗੀ ਜਿਸ ਵਾਰ ਸਵੇਰ ਡਿਲੀਵਰੀ ਕੀਤੀ ਉੱਥੇ ਲੱਗੇ ਪਰਨੇ ਕੁਝ ਆਇ ਨਹੀਂ ਇਹ ਤੋਂ ਮੈਂ ਕੁਝ ਖਾਣ ਨੂੰ ਲੈ ਲਿਆ ਕਿਤੇ ਪਰ ਉਹ ਕੰ ਦਾ ਟਾਈਮ ਇੰਨਾ ਨਹੀਂ ਕਿ ਹੋ ਕੇ ਮੈਂ ਰੁਚੀ ਭਰੇ ਬਣਾ ਕੇ ਖਾ ਲਾ ਜਿਹੜਾ ਟਾਈਮ ਹੀ ਲੁਕਾ ਲਾਗੇ ਤੇ ਉਹ ਆਪਣਾ ਜਿਹੜਾ ਟੈਪ ਲਾ ਕੇ ਕੇ ਰਾਸ਼ ਖਤਮ ਹੋ ਜਾਂਦੇ